ਸੰਜੀਵ ਕੁਮਾਰ ਹੈ ਜੀ। ਇਹਨਾਂ ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਮੇਰੇ ਜੀਜਾ ਜੀ ਸੀ।
ਕਦੋਂ ਮੈਰਿਜ ਹੋਈ ਸੀ?
ਮੈਰਿਜ ਇਹਨਾਂ ਦੀ ਹੋਈ ਬਾਰਾਂ ਤਰੀਕ ਨੂੰ।
ਕਿਹੜੀ ਜਗ੍ਹਾ ਤੋਂ ਤੁਸੀਂ?
ਅਸੀਂ ਬੁਢਲਾਡੇ ਤੋਂ ਜੀ, ਮਾਨਸਾ ਡਿਸਟ੍ਰਿਕਟ।
ਬੇਟੀ ਕੀ ਕੰਮ ਕਰਦੀ?
ਬੇਟੀ ਟੀਚਰ ਆਈ ਸੀ ਸਰਕਾਰੀ।
ਤੇ ਇਹ ਕੀ ਕੰਮ ਕਰਦਾ?
ਇਹ ਪਟਵਾਰੀ ਸੀ।
ਕੀ ਗੱਲ ਕੀ ਹੋਈ ਹੈ, ਕੀ ਕਾਰਨ ਹੋਇਆ?
ਗੱਲ ਇਹ ਆਪਣੀ ਜਿਹੜੀ ਸ਼ੇਰਵਾਨੀ ਸੀ ਜਾਂ ਹੋਰ ਬੱਚਿਆਂ ਦੇ ਕੱਪੜੇ ਰਿਟਰਨ ਕਰਕੇ ਆ ਰਹੀ ਸੀ ਵਾਪਸੀ ਤੇ, ਇਹਨਾਂ ਦਾ ਸਾਹਮਣੇ ਦੇ ਕੈਂਟਰ ਦੇ ਨਾਲ ਟੱਕਰ ਹੋਈ ਹੈ ਜੀ। ਟੱਕਰ ਬਹੁਤ ਜ਼ਬਰਦਸਤ ਸੀ। ਕੁਛ ਸਾਡੇ ਤੇ ਜਿਹੜਾ ਤੋਂ ਐਂਬੂਲੈਂਸ ਸਿਸਟਮ ਆ, ਉਹ ਦੋ ਘੰਟੇ ਦੇ ਵਿੱਚ ਪਹੁੰਚਿਆ ਤੇ ਉਸ ਤੋਂ ਬਾਅਦ ਸਾਡੇ ਜੀਜਾ ਜੀ ਕੁਛ ਵੀ ਨਹੀਂ ਸੀਗਾ। ਕੋਈ ਹੁੰਦਾ ਸਿਸਟਮ, ਦਸ ਵੀਹ ਮਿੰਟ ਦੇ ਵਿੱਚ ਐਂਬੂਲੈਂਸ ਜਾਂਦੀ ਤਾਂ ਸ਼ਾਇਦ ਸਾਡੇ ਬੰਦੇ ਦੀ ਜਾਨ ਬਚ ਜਾਂਦੀ। ਐਂਬੂਲੈਂਸ ਦੇ ਵਿੱਚ ਕੋਈ ਆਕਸੀਜਨ ਸਿਸਟਮ ਨਹੀਂ ਸੀ, ਕੁਛ ਵੀ ਨਹੀਂ ਸੀ।
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਪੁਲਿਸ ਕਾਰਵਾਈ ਕਰ ਰਹੀ ਹੈ ਜੀ ਆਪਣੀ, ਜੋ ਵੀ ਇਹਨੂੰ ਠੀਕ ਲੱਗ ਰਿਹਾ ਆਪਣੀ ਕਾਰਵਾਈ ਕਰ ਰਹੀ ਹੈ।
ਕੁੜੀ ਸਰਕਾਰੀ ਟੀਚਰ ਸੀ?
ਹਾਂਜੀ।
ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਹੈ?
ਮੈਂ ਏਐਸਏ ਰਘਵੀਰ ਸਿੰਘ, ਚੌਂਕੀ ਇੰਚਾਰਜ ਕਿਲੀ ਨਿਹਾਲ ਸਿੰਘ ਵਾਲਾ ਜੀ।
ਕੀ ਮਾਮਲਾ ਜਿਹੜਾ ਹੋਇਆ ਹੈ?
ਇਹ ਮਾਮਲਾ ਸੰਦੀਪ ਸਿੰਘ ਪੁੱਤਰ ਸੋਮਪਾਲ, ਪਿੰਡ ਕੋਟ ਭਾਈ ਦੇ ਰਹਿਣ ਵਾਲਾ ਹੈ। ਇਹ ਪਟਵਾਰੀ ਨੌਕਰੀ ਕਰਦਾ ਸੀ ਤੇ ਦੋ ਤਿੰਨ ਦਿਨ ਪਹਿਲਾਂ ਦੀ ਸ਼ਾਦੀ ਹੋਈ ਸੀਗੀ ਤੇ ਅੱਜ ਕੱਲ ਇਹ ਆਪਣੇ ਵਿਆਹ ਦੀ ਜਿਹੜੀ ਸੀਗੀ ਉਹ ਕੱਪੜੇ ਕੁੱਪੜੇ ਮੋੜਨ ਆਇਆ ਸੀਗਾ ਤੇ ਮੋੜ ਕੇ ਵਾਪਸ ਜਾ ਰਿਹਾ ਸੀ। ਜਦੋਂ ਇਹ ਪਿੰਡ ਕਿਲੀ ਨਿਹਾਲ ਸਿੰਘ ਵਾਲੇ ਕੋਲੇ ਕੋ ਪਹੁੰਚਿਆ ਤਾਂ ਇਹਦੀ ਗੱਡੀ ਅੱਗੇ ਅਵਾਰਾ ਪਸ਼ੂ ਆਉਣ ਕਰਕੇ ਤੇ ਇਹਦੀ ਗੱਡੀ ਦੇ ਸਾਹਮਣੇ ਟਰਾਲਾ ਆਉਂਦਾ ਸੀਗਾ, ਉਹਦੇ ਨਾਲ ਟਕਰਾ ਗਈ। ਟਕਰਾਉਣ ਕਰਕੇ ਸੱਟਾਂ ਜ਼ਿਆਦਾ ਲੱਗੀਆਂ ਤੇ ਇਹਦੀ ਮੌਤ ਹੋ ਗਈ ਸੀਗੀ ਜੀ। ਅੱਜ ਇਹਦੇ ਭਰਾ ਦੇ ਬਿਆਨ ਤੇ ਅਸੀਂ ਕਾਰਵਾਈ ਕੀਤੀ ਹੈ ਮਨਦੀਪ ਸਿੰਘ ਦੇ ਉੱਤੇ ਤੇ ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਵਾਰਸਾਂ ਨੂੰ ਦਿੱਤੀ।
ਕਿਸ ਤਰ੍ਹਾਂ ਦੀ ਕਾਰਵਾਈ?
ਕਾਰਵਾਈ ਇੱਕ ਸੌ ਚੁਹੱਤਰ ਸੀਆਰਪੀਸੀ ਕੀਤੀ ਹੈ ਜੀ, ਕਿ ਉਹ ਵਾਰਸ ਕੋਈ ਕਾਰਵਾਈ ਕਾਨੂੰਨੀ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਸੀਗੇ। ਇਹ ਕਹਿੰਦੇ ਜਿਹੜਾ ਹਾਦਸਾ ਹੈ ਕੁਦਰਤੀ ਤੇ ਅਚਾਨਕ ਹੋਇਆ ਹੈਗਾ। ਹਾਂਜੀ ਹਾਂਜੀ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।